U K ਦੀ ਧਰਤੀ ਤੇ ਬਰਫ਼ਬਾਰੀ ਦੀ ਆਮਦ ਬਾਰੇ ਮਨ ਵਿੱਚ ਖਿਆਲ ਆਉਂਦਾ ਤਾਂ ਸਭ ਤੋਂ ਪਹਿਲਾਂ ਨਜ਼ਰ ਸਕਾਟਲੈਂਡ ਵੱਲ ਜਾਂਦੀ ਹੈ ਕਿ ਉੱਥੇ ਬਰਫ਼ਬਾਰੀ ਹੋਈ ਕਿ ਨਹੀਂ। ਬੀਤੇ ਕੁਝ ਦਿਨ ਪਹਿਲਾਂ ਇੰਗਲੈਂਡ ਦੇ ਕੁਝ ਹਿੱਸਿਆਂ ਵਿੱਚ ਬਰਫ਼ਬਾਰੀ ਹੋਈ ਤਾਂ ਇਹ ਫਿਕਰ ਜਿਹਾ ਸੀ ਕਿ ਸ਼ਾਇਦ ਸਕਾਟਲੈਂਡ ਵਿੱਚ ਬਰਫ਼ਬਾਰੀ ਹੋਵੇ ਵੀ ਜਾਂ ਨਾ। ਬੀਤੇ ਕੱਲ੍ਹ ਕੁਝ ਮੌਸਮ ਖੁਸ਼ਕ ਤਰ੍ਹਾਂ ਦਾ ਸੀ, ਪਰ ਰਾਤੇ ਰਾਤ ਪਤਾ ਨਹੀਂ ਕੀ ਹੋਇਆ ਕਿ ਚਾਰੇ ਪਾਸੇ ਚਿੱਟੀ ਚਾਦਰ ਵਿਛੀ ਨਜ਼ਰ ਆਈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚਾਰੇ ਪਾਸੇ ਬਰਫ਼ ਹੀ ਬਰਫ਼ ਦਿਖ ਰਹੀ ਹੈ। ਲੋਕ ਕਤਾਰਾਂ ਦੇ ਵਿੱਚ ਲੱਗੇ ਹੋਏ ਆਪੋ ਆਪਣੇ ਵਾਹਨ ਲਿਜਾ ਰਹੇ ਨੇ, ਕਿਧਰੇ ਵਾਹਨ ਤਿਲਕ ਰਹੇ ਨੇ ਤੇ ਕਿਧਰੇ ਕੋਈ ਸਰਪਟ ਦੌੜਦਾ ਨਜ਼ਰ ਪੈਂਦਾ। ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਨਿਰੰਤਰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਮੌਸਮ ਵਿੱਚ ਬਿਨਾਂ ਵਜ੍ਹਾ ਸਫ਼ਰ ਕਰਨ ਤੋਂ ਗੁਰੇਜ਼ ਕਰੋ। ਇਸ ਦੇ ਨਾਲ ਹੀ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਸੀਂ ਇਸ ਮੌਸਮ ਦੇ ਆਦੀ ਨਹੀਂ ਤਾਂ ਵੀ ਬਿਨਾਂ ਵਜ੍ਹਾ ਬਾਹਰ ਨਿਕਲਣ ਤੋਂ ਸੰਕੋਚ ਕਰੋ। ਇਹਦੇ ਨਾਲ ਨਾਲ ਨਿੱਜੀ ਤਜਰਬੇ ਵਜੋਂ ਇਹ ਵੀ ਕਹਿਣਾ ਚਾਹਾਂਗੇ ਕਿ ਜੇਕਰ ਤੁਸੀਂ ਅੰਤਰਰਾਸ਼ਟਰੀ ਵਿਦਿਆਰਥੀ ਦੇ ਤੌਰ 'ਤੇ ਨਵੇਂ ਆਏ ਹੋ ਜਾਂ ਵਿਜ਼ਟਰ ਦੇ ਤੌਰ 'ਤੇ ਆਏ ਹੋ ਤਾਂ ਬਰਫ਼ ਨਾਲ ਖੇਡਣ ਜਾਂ ਲੱਚੜਪੁਣਾ ਕਰਨ ਤੋਂ ਵੀ ਟਾਲਾ ਵੱਟਿਆ ਜਾ ਸਕਦਾ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜਾਂ ਠੰਡ ਆਈ ਮਾਰਦੀ ਹੈ ਅਤੇ ਜਾਂ ਜਾਂਦੀ ਮਾਰਦੀ ਹੈ। ਇਹਨਾਂ ਤਸਵੀਰਾਂ ਰਾਹੀਂ ਤੁਸੀਂ ਵੀ ਦੇਖੋ ਕਿ ਕਿਵੇਂ ਬਰਫ਼ਬਾਰੀ ਨੇ ਆਪਣਾ ਰੂਪ ਨਿਖਾਰ ਕੇ ਦਿਖਾਇਆ ਹੋਇਆ।